ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਸੱਚੇ ਪਾਤਸ਼ਾਹ ਵਾਹਿਗੁਰੂ। ਅਸੀਂ ਵੀ ਸਭ ਠੀਕ ਠਾਕ ਹਾਂ। ਅਸੀਂ ਤਾਂ ਇਹੀ ਅਰਦਾਸ ਬੇਨਤੀ ਕਰਦੇ ਹਾਂ, ਮੈਂ ਤਾਂ ਮੇਰੇ ਬੱਚੇ, ਮੇਰੇ ਸਾਰੇ ਪਰਿਵਾਰ ਠੀਕ ਠਾਕ ਰਹੇ। ਜੋ ਵੀ ਵੀਡੀਓ ਦੇਖੇ ਉਹਨੂੰ ਮਾਲਕ ਤੰਦਰੁਸਤੀਆਂ ਬਖਸ਼ੇ, ਸੱਚੇ ਪਾਤਸ਼ਾਹ ਵਾਹਿਗੁਰੂ ਹਰ ਮੈਦਾਨ ਫਤਿਹ ਬਖਸ਼ੇ। ਹਾਂਜੀ, ਜਿਹੜੀ ਆਪਾਂ ਅੱਜ ਵੀਡੀਓ ਬਣਾਉਣ ਲੱਗੇ ਹਾਂ, ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਚੈਨਲਾਂ ਵਾਲਿਆਂ ਵਾਸਤੇ। ਜਿਵੇਂ ਬੱਚੇ YouTube 'ਤੇ ਆਪਦਾ ਚੈਨਲ ਬਣਾ ਲੈਂਦੇ ਨੇ ਜਾਂ Facebook 'ਤੇ ਆਪਦਾ ਪੇਜ ਬਣਾ ਲੈਂਦੇ ਨੇ, ਤਾਂ ਬਾਕੀ ਕਈ ਗੱਲਾਂ ਨੇ ਜਿਹੜੀਆਂ ਉਹਨਾਂ ਨੂੰ ਨਹੀਂ ਪਤਾ ਹੁੰਦਾ। ਕਿ ਹਰ ਇੱਕ ਨੂੰ ਬਸ ਇਹੀ ਆ ਵੀ ਅਸੀਂ ਪੇਜ ਬਣਾਉਣ ਜਾਣਦੇ ਹਾਂ, ਅਸੀਂ ਪੇਜ ਆਪਦਾ ਬਣਾ ਲਿਆ, ਅਤੇ ਅਸੀਂ ਚੈਨਲ ਖੋਲ੍ਹਣ ਜਾਣਦੇ ਹਾਂ, ਅਸੀਂ ਆਪਦਾ YouTube 'ਤੇ ਚੈਨਲ ਬਣਾ ਲਿਆ। ਅਤੇ ਦੇਖ, ਤੁਹਾਡੇ ਕੋਲੇ ਵਿਊ ਵੀ ਬਹੁਤ ਹੋ ਜਾਂਦੇ ਨੇ ਅਤੇ ਤੁਹਾਡੇ ਕੋਲੇ ਸਬਸਕ੍ਰਾਈਬਰ ਪੰਜਾਹ ਪੰਜਾਹ ਹਜ਼ਾਰ ਵੀ ਹੋ ਜਾਂਦਾ। ਫਿਰ ਦਿੱਕਤ ਕੀ ਪੈਂਦੀ ਆ? ਤੁਸੀਂ ਕਹਿੰਦੇ ਜੀ ਸਾਡਾ ਪੇਜ ਮੋਨੋਟਾਈਜ਼ ਨਹੀਂ ਹੋਇਆ। ਮੋਨੋਟਾਈਜ਼ ਕਿਉਂ ਹੋਊਗਾ ਜਦੋਂ ਤੁਸੀਂ ਕੰਪਨੀ ਨੂੰ ਕੋਈ ਪ੍ਰੂਫ ਹੀ ਨਹੀਂ ਭੇਜਿਆ? ਦੇਖੋ, ਇਹ ਨਾ ਹੀ ਤੁਹਾਨੂੰ ਭੇਜਣਾ ਆਉਂਦਾ ਅਤੇ ਨਾ ਹੀ ਤੁਸੀਂ ਭੇਜ ਸਕਦੇ ਹੋ। ਕਿਉਂ ਜਦੋਂ ਪਤਾ ਹੀ ਨਹੀਂ ਵੀ ਕਿੱਥੇ ਕੀ ਅਟੈਚ ਕਰਨਾ ਅਤੇ ਕਿੱਥੇ ਕੀ ਕਰਨਾ। ਇਹ ਇੱਕ ਦਿਨ ਦਾ ਪ੍ਰੋਸੈਸ ਤਾਂ ਹੈ ਨਹੀਂ ਵੀ ਅਸੀਂ ਪੇਜ ਬਣਾ ਲਿਆ ਜੀ ਅਸੀਂ, ਜਾਂ ਆਧਾਰ ਕਾਰਡ ਜਾਂ ਕੁਛ ਵੀ ਅਸੀਂ ਉਹਦਾ ਲਿੰਕ ਜ਼ਰੂਰ ਕਰ ਲਿਆ। ਇਹਦੇ ਵਿੱਚ ਅੱਗੇ ਅੱਗੇ ਜਾ ਕੇ ਬਹੁਤ ਪ੍ਰੋਬਲਮਾਂ ਆਉਂਦੀਆਂ ਨੇ ਜਿਹੜੀਆਂ ਅਸੀਂ ਆਪ ਸੋਲਵ ਨਹੀਂ ਕਰ ਸਕਦੇ। ਇਹ ਸਾਨੂੰ ਜਿਨ੍ਹਾਂ ਦੇ ਕੋਰਸ ਕੀਤੇ ਹੋਏ ਨੇ ਮੁੰਡਿਆਂ ਦੇ, ਅਸੀਂ ਉਹਨਾਂ ਕੋਲੋਂ ਹੀ ਕਰਵਾ ਸਕਦੇ ਹਾਂ। ਮੈਂ ਤੁਹਾਨੂੰ ਦੱਸਣ ਲੱਗੀ ਹਾਂ ਬਹੁਤ ਹੀ ਵਧੀਆ ਗੱਲ, ਸਾਰੇ ਇਸ ਵੀਡੀਓ ਨੂੰ ਪੂਰੀ ਵੀਡੀਓ ਸੁਣਿਓ, ਦੇਖੋ ਫੇਰ ਪਤਾ ਸੁ ਲੱਗਦਾ ਹੁੰਦਾ। ਅਤੇ ਜਿਹੜੇ ਅਸੀਂ ਫੇਸਬੁੱਕ 'ਤੇ ਗਾਣੇ ਲਾ ਕੇ ਵੀਡੀਓ ਪਾਉਂਦੇ ਪਾ ਦਿੰਦੇ ਹਾਂ, ਸਾਡਾ ਇਹਦੇ ਨਾਲ ਵੀ ਬਹੁਤ ਫਰਕ ਪੈਂਦਾ, ਸਾਡਾ ਪੇਜ ਮੋਨੋਟਾਈਜ਼ ਨਹੀਂ ਹੁੰਦਾ। ਜਾਂ ਫਿਰ ਅਸੀਂ ਗਾਣੇ ਲਾ ਕੇ ਆਪਦੀ ਵੀਡੀਓ 'ਤੇ ਪਾ ਤੇ ਮੋਨੋਟਾਈਜ਼ ਹੋ ਗਿਆ, ਤਾਂ ਤੁਹਾਡੇ ਇਸ਼ੂ ਆਉਣੇ ਸ਼ੁਰੂ ਹੋ ਜਾਣਗੇ। ਹੂੰ ਜਦੋਂ ਇਸ਼ੂ ਆਉਣੇ ਸ਼ੁਰੂ ਹੋ ਗਏ ਤਾਂ ਤੁਹਾਡੀ ਇਨਕਮ 'ਤੇ ਅਸਰ ਪੈਣਾ, ਤੁਹਾਡੀ ਇਨਕਮ ਘੱਟ ਜਾਣੀ ਹੈ ਅਤੇ ਤੁਹਾਡੇ ਵਿਊ ਘੱਟ ਜਾਣੇ ਨੇ। ਹੂੰ ਅਤੇ ਹੋਰ ਵੀ ਬਹੁਤ ਛੋਟੀ ਛੋਟੀਆਂ ਗੱਲਾਂ ਨੇ ਜਿਹੜੀਆਂ ਸਾਡੇ ਧਿਆਨ ਯੋਗ ਨੇ ਰੱਖਣ ਵਾਲੀਆਂ। ਕਦੇ ਵੀ ਭੁੱਲ ਕੇ ਵੀ ਕਿਸੇ ਦੀ ਵੀਡੀਓ ਨਾ ਪਾਵੋ, ਨਾ ਫੇਸਬੁੱਕ 'ਤੇ ਪਾਵੋ ਅਤੇ ਨਾ ਹੀ YouTube 'ਤੇ ਪਾਵੋ। ਜੇ ਤੁਸੀਂ ਫੇਸ ਟੂ ਫੇਸ ਆ ਸਕਦੇ ਹੋ, ਉਹਦੇ ਵਰਗਾ ਤਾਂ ਫਾਇਦਾ ਹੀ ਨਹੀਂ ਗਾ। ਦੇਖੋ, ਜਦੋਂ ਤੁਸੀਂ ਫੇਸ ਟੂ ਫੇਸ ਆਉਂਦੇ ਹੋ, ਉਹਦੇ ਵਿੱਚ ਤੁਹਾਡੇ ਨਾਲ ਮੈਂਬਰ ਵੀ ਜ਼ਿਆਦਾ ਜੁੜਦੇ ਨੇ ਅਤੇ ਤੁਹਾਡੀ ਜਿਹੜੀ ਹੋਰ ਵੀ ਬਹੁਤ ਗੱਲਾਂ ਦਾ ਫਰਕ ਪੈਂਦਾ। ਚਲ ਕਈ ਲੜਕੀਆਂ ਨੇ ਜਿਹੜੀਆਂ ਮੇਰੀ ਬੇਟੀਆਂ ਨੇ, ਨਹੀਂ ਫੇਸ ਟੂ ਫੇਸ ਆ ਸਕਦੀਆਂ, ਚਲੋ ਉਹ ਕੋਈ ਨਾ ਕੋਈ ਜਿਵੇਂ ਆਪਦਾ ਚੀਜ਼ ਮੂਹਰੇ ਖਾਣਾ ਬਣਾਉਂਦੇ ਨੇ ਜਾਂ ਕੁਛ ਹੋਰ ਕਰਦੇ ਨੇ, ਮੂਹਰੇ ਰੱਖ ਕੇ ਜਾਂ ਕਹਾਣੀ ਲਿਖ ਕੇ ਪਾ ਸਕਦੇ ਨੇ, ਕਿ ਨਹੀਂ? ਪਰ ਜਿਹੜੇ ਜਿਹੜੀ ਫੇਸਬੁੱਕ 'ਤੇ ਸ਼ੋਰਟ ਵੀਡੀਓ ਪਾਉਂਦੇ ਨੇ, ਉਹ ਵੀ ਕਈ ਵਾਰੀ ਆਪਦਾ ਮੂੰਹ ਲੁਕੋ ਕੇ ਵੀਡੀਓ ਪਾਉਂਦੇ ਨੇ। ਜਿਵੇਂ ਸਮਝ ਲਓ ਵੀ ਔਨਲਾਈਨ ਹੁੰਦੇ ਨੇ ਤਾਂ ਵੀ ਆਪਦਾ ਮੂਹਰੇ ਪਰਦਾ ਕਰ ਲੈਂਦੇ ਨੇ। ਇਸ ਤਰ੍ਹਾਂ ਨਾ ਕਰੋ। ਦੇਖੋ, ਜਦੋਂ ਕਹਿੰਦੇ ਹੁੰਦੇ ਨੇ ਨੱਚਣ ਲੱਗ ਗਈ ਤਾਂ ਘੁੰਡ ਦਾ ਕੀ ਕੰਮ ਹੈ, ਕਿ ਨਹੀਂ? ਤਾਂ ਤੁਸੀਂ ਵੀਡੀਓ ਆਪਦੇ ਫੇਸ ਟੂ ਫੇਸ ਪਾਇਆ ਕਰੋ। ਦੇਖੋ, ਸਾਡੀਆਂ ਭੈਣਾਂ ਨੇ, ਮੇਰੀਆਂ ਬੇਟੀਆਂ ਨੇ, ਬਹੁਤ ਫੇਸ ਟੂ ਫੇਸ ਆ ਰਹੀਆਂ ਨੇ ਅਤੇ ਸਾਨੂੰ ਫੇਸ ਟੂ ਫੇਸ ਹੀ ਆਉਣਾ ਚਾਹੀਦਾ।
ਬਾਕੀ ਗੱਲ ਆਪਣੀ ਚੱਲੀ ਸੀ ਚੈਨਲ ਤੋਂ ਵੀ ਦੇਖੋ ਸਾਨੂੰ ਚੈਨਲ ਸਾਡਾ ਮੋਨੋਟਾਈਜ਼ ਕਿਉਂ ਨਹੀਂ ਹੁੰਦਾ, ਸਾਡੇ ਸਬਸਕ੍ਰਾਈਬਰ ਬਹੁਤ ਹੁੰਦੇ ਨੇ, ਸਾਡੇ ਫੋਲੋਵਰ ਬਹੁਤ ਹੁੰਦੇ ਨੇ, ਫਿਰ ਸਾਨੂੰ ਇਨਕਮ ਕਿਉਂ ਨਹੀਂ ਆਉਂਦੀ? ਦੇਖੋ, ਜਿੰਨੇ ਵੀ ਤੁਸੀਂ ਆਪਦੇ ਜੇ ਤਾਂ ਤੁਸੀਂ ਪੇਜ ਬਣਵਾਏ ਹੋਏ ਨੇ, ਉਹ ਤਾਂ ਅਗਲੇ ਨੂੰ ਪਤਾ। ਜੇ ਚੈਨਲ ਤੁਹਾਡਾ ਕਿਸੇ ਹੋਰ ਤੋਂ ਬਣਵਾਇਆ ਹੈ, ਉਹਨੂੰ ਸਾਰਾ ਕੁਛ ਪਤਾ, ਉਹਨੇ ਤਾਂ ਤੁਹਾਡਾ ਚੈਨਲ ਬਣਾਇਆ। ਜਿਹੜੇ ਮੁੰਡਿਆਂ ਦਾ ਕੰਮ ਆ ਇਹ, ਉਹਨਾਂ ਦਾ ਕੋਰਸ ਕੀਤਾ ਹੋਇਆ ਚੈਨਲ ਬਣਾਉਣ ਦਾ, ਉਹਨਾਂ ਦੇ ਵੱਡੇ ਵੱਡੇ ਦੇਖੋ ਦਫ਼ਤਰ ਨੇ, ਉਹ ਜੇ ਕੋਈ ਘਰੇ ਸੱਦੇ ਤਾਂ ਘਰੇ ਵੀ ਆਉਂਦੇ ਨੇ, ਦੇਖੋ ਸਾਰਾ ਕੁਝ ਦੱਸਦੇ ਨੇ, ਸਮਝਾਉਂਦੇ ਨੇ ਵੀ ਕੀ ਕੀ ਸਾਨੂੰ ਕਰਨਾ ਚਾਹੀਦਾ ਵਾ, ਹੈ ਕਿ ਨਹੀਂ? ਅਤੇ ਇਹ ਜੇ ਤੁਸੀਂ ਨਹੀਂ ਕੀਤਾ ਤਾਂ ਆਪਦਾ ਇਹ ਦੇਖੋ, ਇਹ ਵਿੱਕੀ ਮੁੰਡਾ ਆਪਦਾ, ਉਹਦਾ ਨਾਮ ਗਿੱਲ ਵਿੱਕੀ ਆ ਅਤੇ ਮੈਂ ਉਹਦਾ ਫੋਨ ਨੰਬਰ ਵੀ ਉੱਪਰ ਲਾਉਂਗੀ, ਤੁਸੀਂ ਉਹਦੇ ਨਾਲ ਸੰਪਰਕ ਕਰ ਲਿਓ। ਕਬੀਲਦਾਰ ਮੁੰਡਾ, ਵਿਆਹ ਸ਼ਾਦੀਸ਼ੁਦਾ ਮੁੰਡਾ, ਆਪਣੇ ਬਹੁਤ ਵਧੀਆ ਪਰਿਵਾਰ ਵਿੱਚੋਂ, ਜ਼ਿਮੀਂਦਾਰ ਵਿੱਚੋਂ, ਘਰੇ ਵੀ ਆ ਜਾਂਦਾ, ਸਭ ਕੁਛ ਘਰੇ ਆ ਕੇ ਵੀ ਕਰ ਜਾਂਦਾ ਜੇ ਤੁਸੀਂ ਨਹੀਂ ਉੱਥੇ ਪਹੁੰਚ ਸਕਦੇ। ਜੇ ਤੁਹਾਡੇ ਨੇੜੇ ਤੇੜੇ ਹੋਇਆ ਤਾਂ ਤੁਸੀਂ ਉਹਦੇ ਕੋਲ ਜਾ ਕੇ ਆਪਦਾ ਜਿਹੜਾ ਤੁਹਾਡਾ ਕੱਚ ਰਹੇ ਹੋਏ ਨੇ ਪੇਜਾਂ ਦੇ, ਜਿਵੇਂ ਆਧਾਰ ਕਾਰਡ ਨਹੀਂ ਜੁੜੇ ਹੋਏ, ਤੁਸੀਂ ਆਪਦਾ ਆਧਾਰ ਕਾਰਡ ਦਾ ਲਿੰਕ ਉੱਥੇ ਉਹਦੇ ਪਿੰਡ ਜਾ ਕੇ ਵੀ ਕਰਵਾ ਸਕਦੇ ਹੋ। ਤੁਸੀਂ ਫੋਨ, ਮੈਂ ਫੋਨ ਨੰਬਰ ਉੱਤੇ ਲਾਉਂਗੀ, ਫੋਨ 'ਤੇ ਸੰਪਰਕ ਵੀ ਕਰ ਸਕਦੇ ਹੋ। ਉਹ ਤੁਹਾਡੇ ਘਰੇ ਵੀ ਆਜੂ ਮੁੰਡਾ, ਸਾਡੇ ਘਰੇ ਆਉਂਦਾ ਉਹ, ਅਸੀਂ ਉਹਨੂੰ ਸੱਦਦੇ ਹਾਂ ਜਦੋਂ ਵਾਰ-ਵਾਰ ਕੋਈ ਪ੍ਰੋਬਲਮ ਆਉਂਦੀ, ਕੋਈ ਸਾਡੇ ਤੋਂ ਦੂਰ ਪੈਂਦਾ ਅਤੇ ਅਸੀਂ ਉਹਨੂੰ ਫੀਸ ਦੇ ਦਿੰਦੇ ਹਾਂ। ਦੇਖੋ, ਫੀਸ ਤਾਂ ਹੁਣ ਆਪਾਂ ਨੂੰ ਪਤਾ ਗੱਡੀਆਂ ਦਾ ਪੈਟਰੋਲ ਵੀ ਮੱਚਦਾ, ਅਗਲੇ ਨੇ ਵੀ ਦਿਹਾੜੀ ਛੱਡ ਕੇ ਆਉਣਾ। ਜਿਨ੍ਹਾਂ ਦੇ ਕੋਲ ਆਪਾਂ ਚੱਲ ਕੇ ਜਾਂਦੇ ਹਾਂ, ਦੇਖੋ ਪੇਜ ਖੋਲ੍ਹਣ ਦੀ ਫੀਸ ਉਹ ਵੀ ਲੈਂਦੇ ਨੇ, ਫੀਸ ਤਾਂ ਅਗਲੇ ਨੇ ਲੈਣੀ ਓ ਲੈਣੀ ਆ। ਕਿਸੇ ਦਾ ਪੇਜ ਦੇ ਵਿੱਚ ਕੋਈ ਡਿਫਾਲਟਰ ਪੇਜ ਆ, ਕੋਈ ਆਪਾਂ ਬਹੁਤ ਕਿਸਮ ਦੇ ਡਿਫੈਲਟਰ ਹੋ ਜਾਂਦੇ ਹਾਂ, ਉਹ ਵੀ ਉਹ ਮੁੰਡਾ ਕੱਢਦਾ। ਇੰਨੀਆਂ ਗੱਲਾਂ ਕਹਿੰਦੀ ਸੀ, ਮੈਂ ਇੱਥੇ ਹੀ ਖਿਮਾ ਦੀ ਜਾਚਕ ਹਾਂ ਜੇ ਕੋਈ ਗੱਲ ਗਲਤ ਨਿਕਲ ਗਈ ਹੋਵੇ, ਅਤੇ ਤੁਸੀਂ ਉਹ ਮੁੰਡੇ ਨਾਲ ਸੰਪਰਕ ਕਰ ਲਿਓ, ਮੈਂ ਉਹਦਾ ਫੋਨ ਨੰਬਰ ਸਕਰੀਨ 'ਤੇ ਲਾਉਂਗੀ। ਅਤੇ ਬਹੁਤ ਅੱਛਾ ਵਧੀਆ ਪਰਿਵਾਰ 'ਚੋਂ ਮੁੰਡਾ, ਸਾਡੇ ਤਾਂ ਘਰੇ ਦੋ ਤਿੰਨ ਵਾਰੀ ਆ ਗਿਆ, ਬਹੁਤ ਵਧੀਆ। ਸਾਡੇ ਮੇਰਾ ਯੂਟਿਊਬ 'ਤੇ ਨਾ ਸੋਰੀ ਫੇਸਬੁੱਕ 'ਤੇ ਇਨਕਮ ਆਉਂਦੀ ਆਉਂਦੀ ਰੁਕ ਗਈ ਸੀ ਕਿਸੇ ਵਜ੍ਹਾ ਕਾਰਨ, ਕਿਉਂ ਉਹਦੇ ਨਾਲ ਕਾਪੀ ਅਟੈਚ ਨਹੀਂ ਸੀ ਕੀਤੀ ਹੋਈ ਦਾ ਆਪਣੇ ਬੈਂਕ ਦੀ, ਬੈਂਕ ਖਾਤਾ ਅਟੈਚ ਨਹੀਂ ਸੀ। ਦੇਖੋ, ਇਹ ਸਾਰੀਆਂ ਗੱਲਾਂ ਸਾਨੂੰ ਇਹ ਹੈਗੀਆਂ ਨੇ ਮੋਨੋਟਾਈਜ਼ ਹੋਏ ਤੋਂ ਬਾਅਦ ਦੀਆਂ। ਪੇਜ ਮੇਰਾ ਮੋਨੋਟਾਈਜ਼ ਹੋ ਗਿਆ ਸੀ, ਪਰ ਉਹਨਾਂ ਨੇ ਦਸ ਡਾਲਰ ਤੋਂ ਬਾਅਦ ਮੇਰੀ ਇਨਕਮ ਬੰਦ ਕਰਤੀ ਸੀ। ਕੋਈ ਬੰਦ ਕਰਨੀ ਸੀ ਜਦੋਂ ਖਾਤਾ ਹੀ ਨਹੀਂ ਸੀ, ਦਸ ਡਾਲਰ ਤੋਂ ਬਾਅਦ ਸਾਡਾ ਖਾਤਾ ਜ਼ਰੂਰੀ ਲੱਗਣਾ। ਇਹ ਜਿਹੀਆਂ ਗਲਤੀਆਂ ਨਾ ਕਰੋ, ਮੈਂ ਵਾਰ-ਵਾਰ ਕਹਿੰਦੀ ਹਾਂ ਵੀ ਇਹ ਬਹੁਤ ਵੱਡੀਆਂ ਵੱਡੀਆਂ ਗਲਤੀਆਂ ਨੇ, ਫਿਰ ਬਾਅਦ ਦੇ ਵਿੱਚ ਪਛਤਾਉਣਾ ਪੈਂਦਾ। ਤੁਸੀਂ ਹੁਣ ਤੋਂ ਹੀ ਆਪਦੇ ਆਧਾਰ ਕਾਰਡ, ਆਪਦੇ ਜਿਹੜੇ ਤੁਹਾਡੇ ਫੇਸਬੁੱਕ ਪੇਜ ਆ ਜਾਂ ਯੂਟਿਊਬ ਤੁਹਾਡਾ ਚੈਨਲ ਆ, ਉਹਦੇ ਨਾਲ ਤੁਸੀਂ ਆਧਾਰ ਕਾਰਡ ਦੀ ਕਾਪੀ ਜ਼ਰੂਰ ਅਟੈਚ ਕਰਾਓ, ਆਧਾਰ ਕਾਰਡ ਅਟੈਚ ਕਰਵਾਓ। ਅਗਰ ਤੁਹਾਡਾ ਪੇਜ ਮੋਨੋਟਾਈਜ਼ ਹੋ ਗਿਆ ਤਾਂ ਤੁਸੀਂ ਬੈਂਕ ਖਾਤਾ ਜ਼ਰੂਰ ਅਟੈਚ ਕਰਵਾਓ, ਨਹੀਂ ਤੁਹਾਡੇ ਕੋਲੇ ਕੋਈ ਡਾਲਰ ਨਹੀਂ ਆਊਗਾ, ਤੁਹਾਡੀ ਜਿਹੜੀ ਇਨਕਮ ਆਉਂਦੀ ਆ ਉਹ ਵੀ ਬੰਦ ਹੋ ਜੂਗੀ, ਕਿਉਂ ਉਹਨਾਂ ਨੇ ਦਸ ਡਾਲਰ ਤੋਂ ਬਾਅਦ ਤੁਹਾਡੀ ਇਨਕਮ 'ਤੇ ਰੋਕ ਲਾ ਦੇਣੀ ਆ। ਵਾਹਿਗੁਰੂ ਜੀ ਕਾ ਖਾਲਸਾ।